ਸਾਰੇ ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਪਰਮਾਤਮਾ ਦੀ ਕਿਰਪਾ ਦੇ ਨਾਲ। ਇਸ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਅੱਜ ਦੇ ਸਿਰੇ ਦੇ ਕਬੱਡੀ ਕੱਪ ਮੇਰੇ ਵੀਰੋ ਦੱਸਣ ਜਾ ਰਹੇ ਆ। ਅੱਜ ਵੀ ਸਿਰਾ ਲੱਗਣਾ, ਅੱਜ ਵੀ ਵੱਡੇ ਮੈਚ ਆ, ਵਧੀਆ ਖਿਡਾਰੀ ਅੱਜ ਵੀ ਖੇਡਣ ਜਾ ਰਹੇ ਆ, ਜਾਣੀ ਕਿ ਤੁਹਾਨੂੰ ਦੱਸਾਂਗੇ ਪੂਰੀ ਅਪਡੇਟ ਕੱਪਾਂ ਬਾਰੇ। ਨਵੇਂ ਆਏ ਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। Kabaddi ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ। ਸਾਰੇ ਭਰਾ ਸਬਸਕ੍ਰਾਈਬ, ਜਾਣੀ ਕਿ ਲਾਲ ਜਿਹਾ ਕਲਰ ਹੁੰਦਾ ਉਹਨੂੰ ਜਰੂਰ ਸਾਰੇ ਨੱਪ ਕੇ ਜਾਇਆ ਕਰੋ। ਕਿੰਨੇ ਹੀ ਵੀਰ ਦੇਖਦੇ ਆ, ਬਹੁਤ ਵੀਰ ਨਹੀਂ ਕਰਦੇ, ਕਰ ਜਿਆ ਕਰੋ ਯਾਰ। ਟੂਰਨਾਮੈਂਟ ਦੱਸ ਦਿੰਨੇ ਆ, ਪਹਿਲਾਂ ਤੁਹਾਨੂੰ ਦੱਸ ਦਿੰਨਾ ਵੀ ਇਹ ਵੀਡੀਓ ਇੱਕ ਦਿਨ ਪਹਿਲਾਂ ਦੀ ਬਣੀ ਹੁੰਦੀ ਆ, ਤਾਂ ਕਰਕੇ ਖਿਡਾਰੀਆਂ ਦਾ ਸੁਬਾਹ ਨੂੰ ਕੋਈ ਪਤਾ ਨਹੀਂ ਹੁੰਦਾ ਹਨਾ ਕਦੋਂ ਚੇਂਜ ਹੋ ਜਾਣ। ਪਰ ਇੱਕ ਟੂਰਨਾਮੈਂਟ ਤੇ ਕਲੀਅਰ ਗੱਲਬਾਤ ਕੀਤੀ ਆ, ਵੀਰਾਂ ਨੂੰ ਕਿਹਾ ਵੀ ਆ ਵੀ ਪੂਰਾ ਵਧੀਆ ਦੱਸਿਓ ਸਹੀ, ਤਾਂ ਕਿ ਜੋ ਹੈ ਕੋਈ ਵੀ ਦਰਸ਼ਕ ਵੀਰ ਨਾਰਾਜ਼ ਨਾ ਹੋਵੇ ਖਿਡਾਰੀ ਖੇਡਣ। ਪਰ ਫਿਰ ਵੀ ਮੇਰੇ ਵੀਰੋ ਟੂਰਨਾਮੈਂਟ ਕਾਫੀ ਆ ਨਾ, ਤਾਂ ਕਰਕੇ ਰਹਿ ਕਈ ਵਾਰ ਖਿਡਾਰੀਆਂ ਦੀ ਟਾਈਮ ਤੇ ਬਦਲ ਜਾਂਦੀ ਆ। ਪਹਿਲਾ ਟੂਰਨਾਮੈਂਟ ਮੇਰੇ ਵੀਰੋ ਚੰਦ ਪੁਰਾਣਾ ਮੋਗੇ ਜ਼ਿਲ੍ਹੇ ਦੇ ਵਿੱਚ ਮਾਲਵੇ 'ਚ, ਜਾਣੀ ਕਿ ਸਿਰੇ ਦਾ ਅੱਜ ਕਬੱਡੀ ਕੱਪ ਹੋਣਾ, ਇਕਹੱਤਰ ਇਕਵੰਜਾ ਪਹਿਲਾ ਤੇ ਦੂਜਾ ਇਨਾਮ ਬੈਸਟਾਂ ਨੂੰ ਇੱਕੀ ਹਜ਼ਾਰ। ਵਧੀਆ ਮੈਚ ਇਸ ਕਬੱਡੀ ਕੱਪ ਤੇ ਵੀ ਹੋਣੇ ਆ। ਅਹਿਮਦਗੜ੍ਹ ਛੰਨਾ ਦੇ ਵਿੱਚ ਵੀ ਅੱਜ ਸਿਰੇ ਦਾ ਕਬੱਡੀ ਕੱਪ ਆ, ਲੱਖ ਪਹਿਲਾ ਇਨਾਮ ਆ, ਦੂਜਾ ਇਨਾਮ ਇਕਿਆਸੀ ਹਜ਼ਾਰ। ਇਸ ਕਬੱਡੀ ਕੱਪ ਤੇ ਵੀ ਸਿਰੇ ਦੇ ਮੈਚ ਜਸ਼ਨ ਆਲਮਗੀਰ ਅਰਸ਼ ਵਰਸਾਲਪੁਰ ਹੁਣੀ ਇਸ ਵੱਡੇ ਮੇਲੇ ਤੇ ਪਹੁੰਚ ਰਹੇ ਆ ਅਹਿਮਦਗੜ੍ਹ ਛੰਨਾ ਦੇ ਵਿੱਚ। ਇਸ ਤੋਂ ਅੱਗੇ ਅੱਜ ਮੇਰੇ ਵੀਰੋ ਵੱਡਾ ਕਬੱਡੀ ਕੱਪ ਵੀ ਹੋਣਾ ਧਾਂਦਰੇ ਦੇ ਵਿੱਚ ਵੀ ਅੱਜ ਵਧੀਆ ਮੇਲਾ ਤੁਹਾਨੂੰ ਦੇਖਣ ਨੂੰ ਮਿਲਣਾ ਓਪਨ ਦਾ, ਤੇ ਮੇਰੇ ਵੀਰੋ ਧਣੀ ਦੇ ਵਿੱਚ ਵੀ ਅੱਜ ਮੈਚ ਹੋਣੇ ਆ। ਇਸ ਤੋਂ ਅੱਗੇ ਅੱਜ ਦੇ ਦਿਨ ਦਾ ਟੌਪ ਦਾ ਕਬੱਡੀ ਕੱਪ moonak ਦੇ ਵਿੱਚ ਅੱਜ ਸਿਰਾ ਲੱਗਣਾ, ਵੱਡਾ ਟੂਰਨਾਮੈਂਟ ਕਰਵਾਇਆ ਜਾਣਾ, ਬੈਸਟਾਂ ਨੂੰ ਟਰੈਕਟਰ ਦਿੱਤੇ ਜਾਣੇ ਆ। ਇਸ ਕਬੱਡੀ ਕੱਪ ਤੇ ਅੱਜ ਫੋੜਾਂ ਦੇ ਫੈਸਲੇ ਹੋਣੇ ਆ, ਜਾਣੀ ਕਿ ਤਿੰਨ ਖਿਡਾਰੀ ਬਾਹਰੋਂ ਆ, ਓਪਨ ਦੇ ਮੈਚ ਕਰਵਾਏ ਜਾਣਗੇ। ਲੱਖ ਪਹਿਲਾ ਇਨਾਮ, ਦੂਜਾ ਇਨਾਮ ਪਝੱਤਰ ਹਜ਼ਾਰ ਰੁਪਏ ਬੈਸਟਾਂ ਨੂੰ, ਜਿੱਦਾਂ ਤੁਹਾਨੂੰ ਦੱਸਿਆ ਵੀ ਟਰੈਕਟਰ ਆ। ਇੱਥੇ ਮੇਰੇ ਵੀਰੋ ਦੁੱਲਾ ਬੱਗਿਆਂ ਵਾਲਾ ਤੇ ਪਾਲਾ ਜਲਾਲਪੁਰੀਆ ਵੈਸੇ ਪਹੁੰਚੇਗਾ, ਖੇਡ ਵੀ ਸਕਦਾ, ਉਹਦਾ ਕਲੀਅਰ ਨੀਗਾ। ਸ਼ੀਲੂ ਦਾ ਵੀ ਕੱਚਾ ਪੱਕਾ ਉਹਨਾਂ ਨੇ ਪੱਕਾ ਨਹੀਂ ਦੱਸਿਆ। ਸ਼ਾਜੀ ਹੁਣਿਆਂ ਦੀ ਟੀਮ ਪਹੁੰਚ ਰਹੀ ਆ ਇਸ ਕਬੱਡੀ ਕੱਪ ਤੇ। ਹੋਰ ਵੀ ਵਧੀਆ ਖਿਡਾਰੀ ਤੁਹਾਨੂੰ ਇਸ ਟੂਰਨਾਮੈਂਟ ਤੇ ਮਾਲਾ ਗੋਬਿੰਦਪੁਰੀਆ ਦੜਬੇ ਵਾਲੇ ਵੀ ਪਹੁੰਚ ਰਹੇ ਆ ਵੱਡੀਆਂ ਟੀਮਾਂ ਦੇ ਵਿੱਚ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ ਅੱਜ ਦਾ ਵੱਡਾ ਟੂਰਨਾਮੈਂਟ ਇਸ ਕਬੱਡੀ ਕੱਪ ਤੇ ਅੱਜ ਸਿਰੇ ਦੇ ਮੈਚ, ਸਿਰੇ ਦਾ ਕੱਪ ਹੋਣ ਜਾ ਰਿਹਾ। ਅੱਜ ਵੀ ਦੇਖਾਂਗੇ ਬਈ ਕਿਹੜਾ ਲੈ ਕੇ ਜਾਂਦਾ ਟਰੈਕਟਰ ਜਿੱਤ ਕੇ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਵੀਡੀਓ ਚੰਗੀ ਲੱਗਦੀ ਹੁੰਦੀ ਆ ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ।